ਕਬੀਰ ਡਗਮਗ ਕਿਆ ਕਰਹਿ ਕਹਾ ਡੁਲਾਵਹਿ ਜੀਉ। ਸਰਬ ਸੂਖ ਕੋ ਨਾਇਕੋ ਰਾਮ ਨਾਮ ਰਸ ਪੀਓ। ਕਬੀਰ ਜੀ ਸਮਝਾਉਂਦੇ ਹਨ ਕਿ ਹੇ ਮੇਰੇ ਮਨ, ਹੁਣ ਡਗਮਗ ਭਾਵ ਕਿ ਅਸਥਿਰ ਅਵਸਥਾ, ਡਾਵਾਂ ਡੋਲ ਵਾਲੀ ਅਵਸਥਾ, ਭਟਕਣਾ ਵਾਲੀ ਅਵਸਥਾ ਛੱਡ ਦੇ। ਡਗਮਗ ਕਿਆ ਕਰੇ ਕਹਾਂ ਡੁਲਾਵੇ ਜੀਓ। ਹੇ ਮੇਰੇ ਮਨ, ਤੂੰ ਹੁਣ ਕਿਉਂ ਡੋਲਦਾ ਹੈ? ਕਿਉਂਕਿ ਤੈਨੂੰ ਹੁਣ ਰੱਬੀ ਗਿਆਨ ਦਾ ਆਧਾਰ ਪ੍ਰਾਪਤ ਹੋ ਗਿਆ ਹੈ, ਤੈਨੂੰ ਹੁਣ ਸ਼ੁਭ ਗੁਣਾਂ ਦਾ ਆਧਾਰ ਪ੍ਰਾਪਤ ਹੋ ਗਿਆ ਹੈ। ਸਰਬ ਸੂਖ ਕੋ ਨਾਇਕੋ ਰਾਮ ਨਾਮ ਰਸ ਪੀਓ। ਸਰਬ ਸੁੱਖਾਂ ਦਾ ਦਾਤਾ ਉਹ ਨਾਇਕ, ਉਹ ਵਾਹਿਗੁਰੂ, ਉਹ ਅਕਾਲ ਪੁਰਖ ਜੋ ਸਾਡੇ ਅੰਦਰ ਹੈ, ਉਸਨੇ ਮੈਨੂੰ ਹੁਣ ਸ਼ੁਭ ਗੁਣ ਦੇ ਦਿੱਤੇ, ਹੁਣ ਮੈਨੂੰ ਸਹੀ ਰਸਤਾ ਦਿਖਾ ਦਿੱਤਾ, ਹੁਣ ਮੇਰੇ ਅੰਦਰ ਵਿਵੇਕ ਬੁੱਧੀ ਪ੍ਰਗਟ ਹੋ ਗਈ, ਹੁਣ ਮੈਨੂੰ ਸਮੱਤ ਮਿਲ ਗਈ, ਜਿਸ ਸਮੱਤ ਦੇ ਨਾਲ, ਜਿਸ ਸਮਝ ਦੇ ਨਾਲ ਹੁਣ ਮੈਂ ਵਿਕਾਰਾਂ ਤੋਂ ਬਚ ਗਿਆ, ਔਗਣਾਂ ਤੋਂ ਬਚ ਗਿਆ। ਫਿਰ ਮੈਂ ਹਰ ਸਮੇਂ RAM ਨਾਮ ਰਸ ਪੀ ਰਿਹਾ ਹਾਂ।